ਹੂੰ ਆ ਚੀਜ਼ਾਂ ਜਨਗਾਮਰਾ ਆ ਏਜੰਸੀ ਵਾਲੀਆਂ ਰੈਡੀਏਟਰ ਦੇ ਉੱਤੇ ਪੱਤਰਾ ਤੇ ਆ ਲਾਲ ਜਮਾ।
ਹੈਂ, ਮੈਂ ਕਮਾਲ ਕਰਦਾ ਯਾਰ ਬੰਦਾ।
ਆ ਚੀਜ਼ਾਂ ਦੇਖ ਲੈ, ਐਂ ਪਿਆ ਯਾਰ ਵਿੱਚੋਂ ਸਾਰਾ ਹੈਡ ਕੋਲੋਂ ਜਮਾ ਲਾਲ।
ਅੱਛਾ,
ਤੂੰ ਆਖੇਗਾ ਭਾਰਾ ਵੱਜਿਆ ਅੰਦਰ, ਇੰਨਾ ਸਮਾਂ ਪਿਆ ਹੈ।
ਇਹਦਾ ਭਵਾਰਾ ਚੱਲ ਮਾਰ ਦੇਗਾ ਤੂੰ, ਮੰਨਦੀ ਗੱਲ, ਪਰ ਆਹ ਦਾਗ ਜੇ ਪਤੰਦਰ ਪਾਉਣੇ ਔਖੇ ਹੋਏ ਤੇ ਮੁੜ ਕੇ ਇਹ ਥੋੜੀ ਪੈ ਜਾਣਗੇ।
ਹੂੰ ਆ ਚੀਜ਼ਾਂ ਦੇਖ ਯਾਰ ਕਿੱਡਾ ਸੋਹਣਾ ਪਿਆ ਰੈਟਰ ਲੈ।
ਹੂੰ, ਨੀਚੇ ਤੋਂ ਹਨਾ।
ਪੱਲੀ ਧਰਨੀ ਲਿਜਾ ਕੇ ਨਾ ਇਹਦੇ ਥੱਲੇ ਚਿੱਟੀ ਜੇ ਛਿੱਟਾ ਵੀ ਸਿੱਟ ਕੇ ਟਰੈਕਟਰ ਪੁੱਠਾ ਛੱਡ ਗਈ।
ਹੂੰ, ਪੁੱਠਾ ਛੱਡ ਜੀ ਬੰਦਾ, ਪੂਰੇ ਦਾਅਵੇ ਨਾਲ ਬੰਦਾ ਗੱਲ ਕਹਿੰਦਾ, ਕਹਿੰਦਾ ਲਿਜਾ ਕੇ ਪੱਲੀ ਧਰ ਦਿਓ, ਜੇ ਛਿੱਟਾ ਸਿੱਟ ਜੇ ਕਾਲੇ ਤੇਲ ਦਾ ਤਾਂ ਟਰੈਕਟਰ ਦਾ ਗੇਅਰ ਮਾਰਿਓ, ਸੈਲਫ ਮਾਰ ਕੇ ਸੈਲਫ ਤੇ ਗੇਅਰ ਪਾ ਕੇ ਇਹਨੂੰ ਫੋਨ ਕਰ ਦਿਓ ਵੀ ਆਉਂਦਾ ਨਾ।
ਹੂੰ ਉਰੇ ਲਿਆ ਹੋਦਨ ਮਾੜਾ ਜਿਹਾ ਕੈਮਰਾ ਚੈੱਕ ਕਰਾ ਦੇ ਇਹਦੇ ਨਾਲ, ਖੁੱਲਾ ਟਾਈਮ ਲਾ ਦੇ, ਕੋਈ ਚੱਕਰ ਨਹੀਂ ਆ।
ਲਿਆ ਦਿਖਾ ਦੇ ਕਰਾ।
ਬ੍ਰੇਕ ਬਰੂਕ ਦਿਖਾ ਇਹਦੇ ਤੋਂ ਆ ਚੀਜ਼ਾਂ ਲਿਫਟ ਲੁਫਟ ਕੋਲੋਂ ਮਣਕਾ ਹੀ ਪਿਆ ਯਾਰ ਬਾਈ ਜਮਾ।
ਨਹੀਂ, ਆਹ ਚੀਜ਼ਾਂ ਹੁੰਦੀਆਂ ਨਾ ਜਿਹੜੀਆਂ, ਆਹ ਚੀਜ਼ਾਂ ਹੋ ਗਏ, ਪੈਡਲ ਵਗੈਰਾ ਹੋ ਗਏ ਹਨਾ, ਇਹ ਚੀਜ਼ਾਂ ਮਤਲਬ ਬਿੰਗੀਆਂ ਟੇਢੀਆਂ ਜੀਆਂ ਹੋਈਆਂ ਪਈਆਂ ਹੁੰਦੀਆਂ ਸਤਾਨਵੇਂ ਮਾਡਲਾਂ ਦੀਆਂ ਹਨਾ।
ਹੂੰ ਹੂੰ
ਤੇ ਦੀਪ ਫਿਰ ਇੱਥੇ ਆਇਆ ਰੇਟ ਤੇ ਇੱਕ ਪਚੱਤਰ ਤਾਂ ਫਿਰ ਕਿਸੇ ਨੇ ਦੇਣਾ ਨਹੀਂ ਵੀਰੇ।
ਆਪਾਂ ਉਹ ਮੰਗੇ ਲੈਂਦੇ ਵੀ ਨਹੀਂ ਜਮਾ, ਇੱਕੋ ਹੀ ਪਚਵੰਜਾ ਦਾ ਰੇਟ ਦੇਵਾਂਗੇ ਬਾਈ,
ਕਿੰਨੇ ਦਾ ਦੇਂਗਾ? ਬਸ ਲਖੀਰ ਤਾਂ ਨਹੀਂ,
ਚਾਬੀ ਨਾਲ ਹਜ਼ਾਰ ਰੁਪਏ ਛੋੜ।
ਚਾਬੀ ਨਾਲ ਹਜ਼ਾਰ ਰੁਪਇਆ ਮਾਨਤਾਨ ਹੋਊਗਾ।
ਠੀਕ ਆ, ਕੋਈ ਦਲਾਲੀ ਨਹੀਂ ਜਿਹੜਾ ਘਰੇ ਆਊਗਾ।
ਤੇ ਹਾਂ, ਉਸ ਤੋਂ ਬਾਅਦ ਡੀਆਈ ਬੰਦੇ ਕੋਲੇ ਸ਼ੌਂਕ ਹੀ ਆ ਬੰਦੇ ਦੇ ਕੋਲੇ ਹਨਾ।
ਆਹ ਦਿਖਾ ਦੇ ਬਾਈ, ਦੋ ਸੌ ਪਚੱਤਰ ਦਿਖਾ ਦੇ, ਛੇ ਮਾਡਲ ਆ ਬਾਈ ਇਹ।
ਇਹਦੀ ਕੀ ਸਟੋਰੀ ਹੈ? ਹੂੰ, ਪੈ ਅੱਛਾ,
ਤੇ ਟਰੈਕਟਰ ਦੇ ਟਾਇਰ ਮਗਰਲੇ ਗੁੱਡਈਅਰ ਦੇ ਆ ਬਾਈ,
ਹੂੰ, ਕਿੰਨੇ ਕ ਪੈਸੇ ਹੋਣਗੇ ਦੀਪ?
ਮੂਰਲੇ ਪੋਲੋ ਦੇ ਆ। ਮਗਰਲੇ ਟਾਇਰ ਹੈਗੇ ਅੱਧੇ ਚਾਰ ਹੀ ਅੱਧੇ ਕ ਮੰਨ ਲੈ ਯਾਰ, ਜਿਹੇ ਜਿਹੇ ਮੂਰਲੇ ਘੱਟ ਆ ਉਹੇ ਜਿਹੇ ਮਗਰਲੇ ਵੱਧ ਆ।
ਚਾਰੇ ਅੱਧੇ ਕਿ ਹੂੰ, ਤੇ ਗੇਅਰ ਇੰਜਨ ਕਿੰਨੀ ਕਿਵੇਂ ਦੀਪ ਇਹ ਵੀ?
ਟਰੈਕਟਰ ਚੈੱਕ ਕਰਾ ਦੇ ਬਾਈ। ਗੇਅਰ ਇੰਜਨ ਦਾ ਤਾਂ ਯਾਰ ਜਮਾ ਹੀ ਨਵਾਂ ਇਹ, ਧੂਆਂ ਸਲੈਂਸਰ ਥਾਈ ਦੀ ਵੀ ਨਹੀਂ ਮਾਰਦਾ, ਬਲੋ ਤਾਂ ਕੀ ਮਾਰਨੀਆਂ ਨੇ, ਸਲੈਂਸਰ ਥਾਈ ਦੀ ਵੀ ਨਹੀਂ ਮਾਰਦਾ, ਭੁੱਲ ਜਾ।
ਹਾਂ ਹੂੰ, ਅੱਛਾ, ਕੱਲੀ ਚੱਲਦੇ ਤੋਂ ਪਤਾ ਲੱਗਦਾ ਵੀ ਟਰੈਕਟਰ ਚੱਲੀ ਜਾਂਦਾ ਹੈ।
ਹਾਂ, ਜਮਾ ਸਾਇਲੈਂਟ ਟਰੈਕਟਰ ਆ।
ਰੁੱਕ ਛੱਲੇ ਨਹੀਂ ਬਣਾਉਂਦਾ ਤੂੰ ਇਹਦੇ ਹੈ।
ਨਾ ਨਾ ਨਾ, ਚੈੱਕ ਕਰਾ ਦੇ ਥੱਲੋਂ, ਤੂੰ ਤਾਂ ਗੇੜਾ ਦੇ ਦੇ ਚਾਰ ਸਪੇਰੇ ਦੇ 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 ਸਾਰਾ ਰੀਜਨਲ।
ਅੱਛਾ, ਦੇ ਦੇ ਖੰਡੀ ਚਾਰ ਸਪਰੇ ਗੇੜਾ ਹਨਾ। ਤੇ ਰੰਗ ਪੇਂਟ
ਜੇ ਕਿਤੋਂ ਟੱਚਿੰਗ ਹੋਈ ਹੈ ਨਾ, ਆ ਜੀ ਚੋਂ ਮੱਥੇ 'ਚ ਹੋਈ ਹੈ ਇੱਕ ਮਾੜੀ ਮੋਟੀ, ਲਿਆ ਉਰੇ ਲਿਆ, ਦੇ ਦੇਣ ਦੇ, ਕੋਈ ਨਹੀਂ ਗੇੜਾ ਤੈਨੂੰ ਦਿਖਾਵਾਂਗੇ ਵੀਡੀਓ 'ਚ, ਬਾਹਲੇ ਨਹੀਂ ਦਿਖਾਉਂਦੇ ਅੱਜ ਆਪਾਂ।
ਇੱਧਰ ਲਿਆ ਖੁਸ਼ੀ। ਅੱਛਾ ਅੱਛਾ, ਤੇ ਨੰਬਰ ਕਿੱਥੋਂ ਦਾ ਇਹਦਾ?
ਹੂੰ ਨੰਬਰ ਹਰਿਆਣਾ ਬਾਈ ਇਹਦਾ, ਨਾ ਹੁੰਦਾ ਨਹੀਂ ਇਹ।
ਅੱਛਾ, ਐਫੀਡੇਵਿਟ ਚੱਲੂਗਾ।
ਹਾਂ, ਨਗਦ ਕੈਸ਼ ਦਾ ਰੇਟ।
ਅੱਛਾ, ਨਗਦ ਕੈਸ਼ ਦਾ।
ਹਾਂ
ਤੇ ਆਹ ਸ਼ੋ ਸ਼ੂ ਇੱਥੋਂ ਦਿਖਾਈ ਖੁਸ਼ੀ ਇਹ।
ਬਾਈ, ਸਾਰਾ ਰੀਜਨਲ ਆ ਚੀਜ਼ਾਂ ਜਿੱਥੋਂ, ਹਾਂ ਜਿੱਥੋਂ ਹੋਇਆ ਆਪਾਂ ਉਹ ਦੱਸਦਾ, ਮੂਹਰੋਂ ਮੱਥੇ ਦਾ ਰੇਟਰ ਹੋਇਆ।
ਅੱਛਾ, ਓਰੀਜਨਲ ਹੈ ਇਹ। ਆਹ ਦਿਖਾਈ ਮੱਥੇ ਦਾ ਇੱਥੋਂ ਇੱਥੋਂ ਹੋਇਆ ਹੈ।
ਹਾਂ, ਜਾਂ ਮਾੜੀ ਮੋਟੀ ਆਹ ਚੀਜ਼ ਹੋਈ ਹੈ ਇਹਦੀ ਤਾਹਾਂ ਤੋਂ ਇੱਥੋਂ।
ਆ ਅੱਛਾ, ਨਾਰਮਲ ਚੀਜ਼ ਹੈ, ਮਾਡਲ ਛੇ ਆ ਗਿਆ।
ਉਹ ਯਾਰ ਇਹਦਾ ਨਾਰਮਲ ਆ ਢਿੱਲੋਂ, ਇਹਦਾ ਮਾਡਲ ਵੀ ਛੇ ਆ ਗਿਆ, ਭਾਵੇਂ ਵੀਹ ਵੀਹ ਮਾਡਲ ਟਰੈਕਟਰ ਥੱਲੋਂ ਤਾਹਾਂ ਤੋਂ ਤਿਆਰ ਹੋਏ ਪਏ ਆ।
ਹਾਂ,
ਬਾਕੀ ਤੂੰ ਮੁੱਲ ਦੇਖ ਲਈ ਜੇ ਕੋਈ ਦੇ ਦੇ।
ਕਿੰਨਾ ਰੇਟ ਲਿਖਿਆ ਇਹਦਾ?
ਰੇਟ ਪਹਿਲੀ ਗੱਲ ਤਾਂ ਤੂੰ ਮੰਡੀ 'ਚ ਕਿਹੜਾ ਦੇ ਲਾ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਭਰਿਆ ਬਾਈ ਆਪਾਂ, ਠੀਕ ਆ।
ਹੂੰ, ਅੱਛਾ, ਹੂੰ,
ਟਰੈਕਟਰ ਜਿੰਨੇ ਦਾ ਦੇਵਾਂਗੇ ਉਹਨੇ ਤਾਂ ਕੋਈ ਕਿਸੇ ਹਾਲ ਵੀ ਨਹੀਂ ਦਿੰਦਾ, ਦੋ ਹਜ਼ਾਰ ਮਾਡਲ ਵੀ ਨਹੀਂ ਦਿੰਦਾ ਕੋਈ ਇੰਨੇ ਰੰਗ 'ਚ।
ਕਿੰਨੇ ਦਾ ਦੇ ਦੇਗਾ? ਕਿੰਨੇ ਦਾ ਦੇ ਦੇਗਾ?
ਇੱਕ ਲੱਖ ਪੈਂਹਠ ਹਜ਼ਾਰ ਦਾ ਰੇਟ ਦੇ ਦਾਂਗੇ,
ਇਹ ਪੈਂਹਠ ਦਾ ਦੇਗਾ।
ਵੀਹ ਉੱਡ ਗਿਆ,
ਉਹ ਕਿੰਨੇ ਦਾ ਕਿਹਾ ਸੀ? ਪਚਵੰਜਾ ਦਾ। ਉਹ ਪਚਵੰਜਾ ਦਾ ਹਨਾ।
ਪਚਵੰਜਾ ਦਾ ਦੇ ਦਾਂਗੇ ਯਾਰ, ਹਜ਼ਾਰ ਹਜ਼ਾਰ ਰੁਪਏ ਚਾਬੀ ਨਾਲ ਛੋੜ, ਕੋਈ ਕਮਿਸ਼ਨ ਨਹੀਂ, ਠੀਕ ਆ।
ਤੇ ਉਸ ਤੋਂ ਬਾਅਦ ਤੇ ਉਸ ਤੋਂ ਬਾਅਦ ਆਇਸ਼ਰ ਕਿਹੜਾ ਹੈ? ਕਿੱਥੇ ਖੜਾ ਆਇਸ਼ਰ?
ਆਈਸ਼ਰ ਉਹ ਦਿਖਾ ਦੇ ਆ ਯਾਰ,
ਆਇਓ, ਇੱਕ ਆਇਸ਼ਰ ਹੈ ਟਰੈਕਟਰ ਜਮਾ ਸਸਤੇ ਸਸਤੇ ਰੇਟ ਦੇ ਟਰੈਕਟਰ ਹੁੰਦੇ ਆ।
ਆ ਜਾ ਬਈ।
ਹੁਣ ਇਕੱਲੇ ਰੇਟ ਸਸਤਾ ਨਹੀਂ ਕਹਿੰਦੇ, ਟਰੈਕਟਰ ਵੀ ਸੋਹਣੇ ਆ ਹਨਾ।
ਬਸ ਯਾਰ ਤੂੰ ਐ ਮੰਨ ਲਾ ਧੱਕਾ ਕਰਦੇ ਨਹੀਂ, ਜਿਵੇਂ ਟਰੈਕਟਰ ਤੋਂ ਖਰਚਾ ਪਾਣੀ ਬਣਾਉਂਦੇ ਆ।
ਹਾਂ ਹੂੰ ਆਪਦਾ ਹੱਕ ਛੱਡਦੇ ਨਹੀਂ, ਸਮਝ ਗਿਆ।
ਹਾਂ, ਖਰਚਾ ਪਾਣੀ ਬਣਾਉਂਦੇ ਆ ਬਾਈ, ਕੋਈ ਇਹ ਕੰਮ ਹੈ ਨਹੀਂ ਵੀ ਕਹਿ ਦਾਂਗੇ ਵੀ ਘੱਟ ਨਾ ਦਿੱਤਾ, ਝੂਠ ਮਾਰਨ ਦਾ ਫਾਇਦਾ ਕੀ ਆ।
ਇਹਦੀ ਕੀ ਸਟੋਰੀ ਹੈ? ਮਾਡਲ ਹੂੰ ਮਾਡਲ ਸਤਾਨਵੇਂ ਹੈ, ਇੱਕ ਲੱਖ ਉਨੱਤੀ ਹਜ਼ਾਰ ਰੁਪਇਆ ਡਿਮਾਂਡ ਹੈ।
ਹਰਿਆਣਾ ਨੰਬਰ ਆ ਬਾਈ, ਮਗਰਲੇ ਟਾਇਰ ਹੈਗਾ ਟਰੈਕਟਰ ਦੇ ਚਾਲੀ ਕੁ ਪੈਸੇ, ਐਫੀਡੇਵਿਟ ਤੇ ਢਿੱਲੋਂ।
ਅੱਛਾ, ਐਫੀਡੇਵਿਟ ਤੇ ਚੱਲੂਗਾ ਨਾ? ਮਗਰਲੇ ਚਾਲੀ ਤੇ ਅਗਲੇ
ਇੱਕ ਟਾਇਰ ਤਾਂ ਯਾਰ ਇਹਦਾ ਕੋਈ ਸਮਝੋ ਬਾਹਰ ਆ ਘਸਿਆ ਪਿਆ ਹੈਗਾ, ਤੇ ਪਰਲਾ ਟਾਇਰ ਤੋਂ ਵੱਧ ਆ, ਇਹ ਆਪਣਾ ਨਹੀਂ ਹੈਗਾ ਬਾਈ, ਇਹ ਆਪਣੇ ਮਿੱਤਰ ਦਾ।
ਗਾਂਧੀ ਬਣਿਆ ਪਿਆ। ਅੱਛਾ, ਬਾਕੀ ਰੰਗ ਨੂੰ ਸੋਹਣਾ ਪਿਆ ਟਰੈਕਟਰ, ਰੰਗ ਰੁੰਗ ਜਿੰਨਾ ਵੀ ਹੈਗਾ ਹਨਾ ਸੋਹਣਾ।
ਸੋਹਣਾ ਪਿਆ ਟਰੈਕਟਰ ਬਾਈ, ਵੇਟ ਲੱਗਿਆ ਟਰੈਕਟਰ ਦੇ,
ਬਾਕੀ ਇੱਥੋਂ ਜਿੰਨਾ ਵੀ ਰੰਗ ਹੈ ਨੈਚੁਰਲ ਲਿਆ ਹੋਇਆ ਹੈ ਹਨਾ।
ਸਾਰਾ ਰੀਜਨਲ ਆ ਬਾਈ।
ਹਾਂ, ਇਹ ਨਹੀਂ ਮੰਨ ਲਾ ਵੀ।
ਇਹ ਟਰੈਕਟਰ ਬਾਈ ਪਿੰਡ ਮੈਸਰਖਾਨੇ ਦਾ, ਠੀਕ ਆ।
ਅੱਛਾ,
ਜੇ ਕੋਈ ਬੰਦਾ ਚਾਹਵਾਨ ਹੋਇਆ ਆਪਾਂ ਨੂੰ ਫੋਨ ਲਾ ਲਿਆ, ਆਪਾਂ ਨੰਬਰ ਦੇ ਦਾਂਗੇ, ਕੋਈ ਦਲਾਲੀ ਨਹੀਂ, ਕੁਛ ਨਹੀਂ, ਘਰੇ ਜਾਇਓ ਟਰੈਕਟਰ ਲਓ ਚੈੱਕ ਕਰ।
ਹੂੰ ਤੇ ਗੇਅਰ ਇੰਜਨ ਦਾ ਕਿਵੇਂ ਹੈ ਇਹ?
ਗੇਅਰ ਇੰਜਨ ਦਾ ਬਾਈ ਚੰਗਾ ਕਹਿੰਦਾ, ਮੈਸਰਖਾਨੇ ਤੋਂ ਟਰੈਕਟਰ ਚੱਲ ਕੇ ਆਇਆ ਤੜਕੇ, ਦੋ ਢਾਈ ਘੰਟੇ ਦਾ ਰਾਹ ਹੈਗਾ ਹੈਗਾ ਟਰੈਕਟਰ ਤੇ, ਲੀਕ ਵੀ ਨਹੀਂ ਹੋਇਆ ਟਰੈਕਟਰ, ਉਵੇਂ ਚੱਕਰ ਖੜਾ ਹੈਗਾ।
ਹੂੰ ਅੱਛਾ, ਹੂੰ ਨੰਬਰ ਹਰਿਆਣਾ ਹੈ।
ਨੰਬਰ ਹਰਿਆਣਾ ਬਾਈ, ਇੱਕ ਲੱਖ ਉਨੱਤੀ ਹਜ਼ਾਰ ਰੁਪਇਆ ਡਿਮਾਂਡ ਆ ਬਾਈ।
ਇੱਕ ਲੱਖ ਉਨੱਤੀ ਹਜ਼ਾਰ ਡਿਮਾਂਡ ਲਿਖੀ ਹੈ, ਕਿੰਨੇ ਦਾ ਕਰ ਦੇਗਾ?
ਟਰੈਕਟਰ ਲੈ ਲਾਂਗੇ ਬਾਈ ਆਪਾਂ ਇਹ ਤੋਂ ਇੱਕ ਲੱਖ ਪੰਦਰਾਂ ਹਜ਼ਾਰ ਦਾ। ਬਾਕੀ ਕੋਈ ਨਾ ਤੂੰ ਟਰੈਕਟਰ ਫਿੱਟ ਕਰ ਲਿਓ, ਟਰੈਕਟਰ ਲੈ ਲਾਂਗੇ, ਠੀਕ ਆ ਬਾਈ।
ਹੂੰ ਤੇ
ਤੇ ਅੱਗੇ ਇੱਕ ਆਪਣਾ ਵੀ ਦਿਖਾ ਦੇ ਆ ਪੰਜਾਬ ਨੰਬਰ ਜੈਡ ਪੱਤੀ ਦਿਖਾ ਦੇ ਯਾਰ, ਫੇਰ ਅਗਲਾ ਕਹਿੰਦਾ ਜੈਡ ਪੱਤੀ ਦੇ।
ਕਿਹੜਾ ਤੇਰਾ ਆਸ਼ਾ ਵੀ ਖੜਾ? ਜੈਡ ਪੱਤੀ ਦਾ ਤੇ ਕੀ ਕੀ ਫਰਕ ਹੈ ਇਹਨਾਂ ਦਾ, ਕੀ ਦੀਪੇ ਕੀ ਕਾਰਨ ਹੈ ਵਿੱਚ ਲੋਕ ਪਸੰਦ ਕਰਦੇ ਨੇ ਜੈਡ ਪੱਤੀ ਨੂੰ?
ਇਹ ਬਾਈ ਪਤਾ ਹੀ ਨਹੀਂ ਕੀ ਕੀ ਨਾ ਚੱਕਰ ਹੈ ਯਾਰ, ਜਿਹਦੇ ਮਨ ਨੂੰ ਲੱਗ ਗਿਆ ਉਹ ਹੋਰ ਲੈਂਦਾ ਹੀ ਨਹੀਂ।
ਹੂੰ ਲੋਕਾਂ ਦੀਆਂ ਲੋਕ ਜਾਣਨ ਹਨਾ
ਉਹਨੂੰ ਲੱਖ ਦੀ ਥਾਂ ਤੇ ਸਵਾ ਲੱਖ ਲਾਉਣਾ ਮਨਜ਼ੂਰ ਹੈਗਾ, ਲੈਊ ਜੈਡ ਹੀ ਜਿਹਨੇ ਜੈਡ ਲੈਣਾ ਗਾ।
ਜੈਡ ਪੱਤੀ। ਇਹਦੀ ਕੀ ਸਟੋਰੀ ਫਿਰ?
ਟਰੈਕਟਰ ਚੈੱਕ, ਇਹ ਫਸਟ ਪਾਰਟੀ ਟਰੈਕਟਰ ਆ ਬਾਈ, ਇਹ ਮਾਡਲ ਇਹ ਪਚਾਨਵੇਂ ਆ, ਬਠਿੰਡੇ ਦੇ ਸੇਠਾਂ ਕੋਲੇ ਸੀਗਾ ਇਹ, ਆਪਾਂ ਲਿਆਂਦਾ ਉਹਨਾਂ ਤੋਂ ਇਹ।
ਮਾਡਲ? ਅੱਛਾ ਅੱਛਾ, ਉਹਨਾਂ ਤੋਂ ਲਿਆਂਦਾ ਹੈ।
ਹਾਂ, ਦੂਜੇ ਥਾਂ ਆਪਣੇ ਕੋਲੇ ਐਫੀਡੇਵਿਟ ਵੀ ਦੇ ਦਾਂਗੇ ਉਹਨਾਂ ਦਾ।
ਆਹ ਚੀਜ਼ ਚੈੱਕ ਕਰਾ ਉਸਨੇ ਦੇਖੀ।
ਸੈਲਫ ਵੀ ਇਹਦੇ ਨਾਲ ਦੀ ਪਈ ਆ, ਚੈੱਕ ਕਰਾ,
ਹੂੰ ਸੈਲਫ ਵਗੈਰਾ, ਇੱਥੋਂ ਦੀ ਇੰਜਨ ਦੀ ਬਾਡੀ ਲਾਈਨ, ਇਹ ਬਾਡੀ ਲਾਈਨ ਸਾਰੀ ਹਨਾ।
ਸਾਰਾ ਰੀਜਨ ਵਾਲਾ ਯਾਰ, A to Z tractor ਆ ਚੈੱਕ ਕਰਾ ਦੇ, ਮੂਹਰਲੇ ਰਿਮਾਂ ਦੇ ਸਟicker ਵੀ ਉਵੇਂ ਪਏ ਆ।
ਪਚਾਨਵੇਂ ਤੇ ਤੀਹ ਚ ਵੜ ਗਿਆ, ਤੀਹ ਸਾਲ ਦਾ ਹੋ ਗਿਆ ਨਾ।
ਹਾਂ ਜਮਾ ਟਰੈਕਟਰ ਦਾ ਯਾਰ ਤੂੰ ਕਮੀ ਕੋਈ ਨਹੀਂ ਯਾਰ ਟਰੈਕਟਰ ਦੀ, ਜੇ ਤੂੰ ਕਹਦੇ ਗੇਅਰ ਇੰਜਨ ਦਾ ਪੂਰਾ ਚੰਗਾ ਬਾਈ, ਆਪਾਂ ਸਟਾਰਟ ਵੀ ਕਰ ਦਿੰਦੇ ਆ।
ਗੇਅਰ ਇੰਜਨ ਕੰਨਿਓ ਚੰਗਾ ਜਮਾ
ਹੋਰ ਦੱਸ,
ਨਾ? ਸਟਾਰਟ ਤਾਂ ਕਰ, ਕੋਈ ਦਿੱਕਤ ਨਹੀਂ ਦੀਪ, ਤੇਰੇ ਤੇ ਯਕੀਨ ਹੀ ਹੈ ਰੇ।
ਕੋਈ ਨਹੀਂ, ਮੈਂ ਕਿਹਾ ਆਪਾਂ ਦਿਖਾ ਦਿੰਦੇ ਨੇ, ਬੜਕ ਦੇਖੀ ਤੂੰ ਟਰੈਕਟਰ ਦੀ।
ਕਰਦੇ ਬੰਦ,
ਉਰੇ ਲਿਆ ਹੁਸਨ ਮਾੜਾ ਸਲੋ ਤੇ ਦੇਖੀ, ਵਾਈਬ੍ਰੇਸ਼ਨ ਦੇਖੀ ਟਰੈਕਟਰ ਦੀ,
ਵਾਈਬ੍ਰੇਸ਼ਨ ਦਿਖਾ ਦੇ। ਆਸ਼ੇ ਦੀ ਇਹ ਪਛਾਣ ਮੰਨੀ ਜਾਂਦੀ ਹੈ ਹਨਾ, ਬੈਸ ਕਰਦੇ ਬੰਦ। ਆਸ਼ੇ ਦੀ ਇਹ ਪਛਾਣ ਮੰਨੀ ਜਾਂਦੀ ਹੈ ਹਨਾ।
ਬਾਹਲਾ ਚੰਗਾ ਟਰੈਕਟਰ ਆ ਬਾਈ। ਬਾਕੀ ਆਪਦੇ ਪੁੱਤ ਨੂੰ ਤਾਂ ਕੋਈ ਮਾੜਾ ਕਹਿੰਦਾ ਨਹੀਂਗਾ ਤੈਨੂੰ, ਪਰ ਇਹਦੇ ਮਾਣ ਆ ਟਰੈਕਟਰ, ਜਿਹੜਾ ਮਰਜ਼ੀ ਛੱਡ ਲੈ ਮੰਡੀ 'ਚ ਬਰਾਬਰ ਇਹਦੇ, ਇੰਨਾ ਚੰਗਾ ਇਹ।
ਕਿੰਨੇ ਦਾ? ਹੂੰ ਬਾਕੀ ਅਗਲਾ ਤਸੱਲੀ ਕਰਕੇ। ਹਾਂ,
ਇਹਦੇ ਨਾਲ ਝੱਟ ਦੇਖੀ ਹੋਈ ਆ ਪੰਦਰਾਂ ਦਿਨਾਂ ਦੇ ਟਰਾਲੀ ਪਾ ਕੇ, ਤਾਂ ਕਿਹਾ ਤੈਨੂੰ ਮੈਂ।
ਹੂੰ ਹੂੰ ਕਿੰਨੇ ਦਾ ਛੱਡ ਦੇਗਾ ਦੀਪ ਰੇ?
ਮੁੱਲ ਪੁੱਛਣਾ ਕਿ ਦੇਣ ਲੈਣੀ ਕਹਿੰਦਾ ਹੁੰਦਾ ਘਟਾਇਓ ਨਾ ਯਾਰ।
ਦੇ ਲੈਣੀ ਕਮਾ ਬਾਹਲੀਆਂ ਗੱਲਾਂ ਕੀ।
ਇੱਕ ਲੱਖ ਬਿਆਲੀ ਹਜ਼ਾਰ ਹੋ ਗਿਆ ਰੇਟ ਇਹਦਾ, ਇੱਕ ਲੱਖ ਵੀਹ ਹਜ਼ਾਰ ਦਾ ਟਰੈਕਟਰ ਦੇਵਾਂਗੇ, ਵਿੱਚੋਂ ਚਾਬੀ ਨਾਲ ਹਜ਼ਾਰ ਰੁਪਏ ਛੋੜ ਆ ਯਾਰ, ਉੱਨੀ ਹਜ਼ਾਰ ਦਾ ਰਹਿ ਗਿਆ, ਹਜ਼ਾਰ ਤੁਹਾਡਾ ਮੰਡੀ ਵਾਲਾ ਬਚ ਗਿਆ, ਅਠਾਰਾਂ ਦਾ ਹੀ ਰਹਿ ਗਿਆ।
ਅੱਛਾ, ਇੱਕ ਲੱਖ ਉੱਨੀ ਹਜ਼ਾਰ ਦਾ ਰਹਿ ਗਿਆ ਨਾ। ਤੇ ਫੋਨ ਹੂੰ Phone number?
Phone number ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਇਕਾਨਵੇਂ। ਇੱਕ ਵਾਰੀ ਤੂੰ ਬੋਲ ਦੇ, ਇਹਨੂੰ ਫੋਨ ਲਾ ਲਿਓ ਬਾਈ ਜੇ ਮੇਰੇ ਨਾਲ ਫਰਕ ਰਹਿ ਗਿਆ ਸੌਦੇ ਦਾ।
ਹਾਂ, ਮੇਰਾ ਨੰਬਰ ਲਾ ਤਿਰਾਸੀ ਛੇ ਸੌ ਪੰਜ ਚੌਦਾਂ ਚਾਰ ਸੌ ਤਿਹੱਤਰ। ਬਾਕੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ।
ਤੇ ਇੱਕ ਬਾਈ ਆਪਾਂ ਸੱਚ ਪਹਿਲੀਆਂ 'ਚ ਬੋਲਣਾ ਹੀ ਭੁੱਲ ਗਏ, ਜਿਹੜਾ ਉਧਰ ਸਵਾ ਲੱਖ ਦਾ ਡੀਆਈ ਆਪਾਂ ਵੀਡੀਓ 'ਚ ਨਵੇਂ ਟਾਇਰਾਂ 'ਚ ਬੋਲਿਆ ਸੀ, ਉਹ ਟਰੈਕਟਰ ਦੇਤਾ ਬਾਈ, ਸੇਲ ਹੋ ਗਿਆ ਵੀਡੀਓ ਤੇ।
ਹੂੰ ਹੂੰ
ਠੀਕ ਆ ਬਾਈ, ਸ਼ਰਤਾਂ ਉਹੀ ਸੀਗੀਆਂ, ਚਾਬੀ ਨਾਲ ਹਜ਼ਾਰ, ਚਲ ਬਾਈ ਦੂਰ ਹੋਏ ਸੀ ਪੰਦਰਾਂ ਸੌ ਛਡਾ ਗਏ, ਕੋਈ ਚੱਕਰ ਨਹੀਂ।
ਵਧਾਈਆਂ। ਹੂੰ ਚਲ ਕੋਈ ਨਹੀਂ ਯਾਰ, ਗਏ ਤਾਂ ਖੁਸ਼ ਹੋ ਗਏ ਨਾ, ਵੱਡੀ ਗੱਲ ਇਹ ਹੁੰਦੀ ਹੈ ਨਾ।
ਠੀਕ ਆ ਬਾਈ, ਜਮਾ ਟਰੈਕਟਰ ਬਾਈ ਬਾਈਆਂ ਨੂੰ ਬਾਹਲਾ ਤਾਂ ਮੈਂ ਕਹਿੰਦਾ ਨਹੀਂ, ਜਿੰਨਾ ਕੋਲ ਗਿਆ ਹੈਗਾ ਦਸ ਪੰਦਰਾਂ ਹਜ਼ਾਰ ਰੁਪਇਆ ਜੇ ਨਾ ਦੇਵੇ ਤਾਂ ਗਾਰੰਟੀ ਆ।
ਹੂੰ ਹੂੰ ਚਲੋ ਵਧੀਆ।
ਬਾਕੀ ਬਾਈ ਵੀਡੀਓ ਦੇਖਣਗੇ, ਦੱਸਣਗੇ ਟਰੈਕਟਰ ਕਿਵੇਂ ਪਹੁੰਚਿਆ, ਲੀਕ ਹੋਇਆ ਕਿ ਨਹੀਂ ਹੋਇਆ, ਤੇ ਤੁਹਾਨੂੰ ਬਾਈ ਕਮੈਂਟਾਂ 'ਚ ਦੱਸਣਗੇ।
ਹੂੰ ਹੂੰ ਹਾਂ,
ਠੀਕ ਆ ਬਾਈ, ਤੇ ਨੰਬਰ ਨੋਟ ਕਰ ਲਓ ਇੱਕ ਵਾਰੀ ਹੋਰ, ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਇਕਾਨਵੇਂ। ਓਕੇ ਬਾਈ।
ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਧੰਨਵਾਦ।